ਬਹੁਤ ਬਹੁਤ ਧੰਨਵਾਦ ਤੇ ਕੋਆਪਰੇਸ਼ਨ ਵਧੀਆ ਬਣਾ ਕੇ ਰੱਖੀ।
ਵੈਸੇ ਤਾਂ ਇਸ ਬਾਰ ਨੇ ਮੈਨੂੰ, ਜਦੋਂ ਦਾ ਮੈਂ ਇਸ ਬਾਰ ਚ ਆਇਆ, ਬਹੁਤ ਵੱਡਾ ਮਾਣ ਬਖਸ਼ਿਆ ਔਰ ਵੱਖੋ ਵੱਖਰੀ ਅਹੁਦਿਆਂ ਤੇ ਰਹਿੰਦਾ ਹੋਇਆ ਛੇਵੀਂ ਟਰਮ ਮੈਂ ਜਿਹੜੀ ਪ੍ਰਧਾਨਗੀ ਦੀ ਉਹ ਇਸ ਵਾਰੀ ਕੰਟੀਨਿਊ ਕੀਤੀ ਹੈ ਔਰ ਲਗਾਤਾਰ ਦੂਸਰੀ ਵਾਰ ਜਿਹੜਾ ਹੈ ਮੈਨੂੰ ਇਸ ਬਾਰ ਨੇ ਮਾਣ ਬਖਸ਼ਿਆ। ਔਰ ਮੈਂ ਇਸ ਬਾਰ ਦੇ ਲਈ, ਇਸ ਬਾਰ ਦੇ ਵਕੀਲਾਂ ਦੇ ਲਈ ਜਿੰਨਾ ਮੇਰੇ ਤੋਂ ਵੱਧ ਤੋਂ ਵੱਧ ਹੋ ਸਕੇ ਆਪਣਾ ਤਨ ਮਨ ਲਾ ਕੇ ਮੈਂ ਉਹਨਾਂ ਇਹਨਾਂ ਦੀ ਸੇਵਾ ਕਰੂੰਗਾ। ਔਰ ਇਸ ਵਾਰ ਜਿਹੜਾ ਇਹਨਾਂ ਨੇ ਮਾਣ ਬਖਸ਼ਿਆ, ਮੇਰੀ ਇਸ ਪੈਂਤੀ ਸਾਲ ਦੀ ਵਕਾਲਤ ਵਿੱਚ ਇਹ ਮੈਨੂੰ ਇਹਨਾਂ ਨੇ ਸਭ ਤੋਂ ਵੱਡਾ ਮਾਣ ਦਿੱਤਾ, ਕਿਉਂਕਿ ਲਗਾਤਾਰ ਦੂਜੀ ਵਾਰ ਜਿਹੜਾ ਇਹਨਾਂ ਨੇ ਮੈਨੂੰ ਛੇ ਵਾਰ ਪ੍ਰਧਾਨ ਰਹਿੰਦੇ ਹੋਏ ਲਗਾਤਾਰ ਦੂਸਰੀ ਵਾਰ ਮੈਨੂੰ ਇਸ ਬਾਰ ਨੇ ਮਾਣ ਬਖਸ਼ਿਆ ਔਰ ਵੱਡੇ ਮਾਰਜਨ ਦੇ ਨਾਲ ਬਖਸ਼ਿਆ। ਔਰ ਇਸ ਕਰਕੇ ਮੈਂ ਸਾਰੇ ਇਸ ਬਾਰ ਦੇ ਵਕੀਲਾਂ ਦਾ ਰਿਣੀ ਹੈ ਔਰ ਰਿਣੀ ਰਹੂੰਗਾ। ਮੈਂ ਵੀ ਇਹਨਾਂ ਦਾ ਰਿਣੀ ਹੈ ਔਰ ਮੇਰਾ ਪਰਿਵਾਰ ਵੀ ਇਹਨਾਂ ਦਾ ਰਿਣੀ ਹੈ ਔਰ ਮੈਂ ਹਮੇਸ਼ਾ ਵੱਧ ਚੜ੍ਹ ਕੇ ਇਹਨਾਂ ਦੀ ਸੇਵਾ ਕਰਦਾ।
ਕਿੰਨੀਆਂ ਵੋਟਾਂ ਨਾਲ ਜਿੱਤੇ ਹੋ ਜੀ?
ਮੈਨੂੰ ਮੈਨੂੰ ਇਹ ਜ਼ਿਆਦਾ ਨਹੀਂ ਪਤਾ ਹੈ, ਬਸ ਮੈਂ ਜਿੱਤਿਆ ਹੀ ਹਾਂ, ਲੇਕਿਨ ਮੈਨੂੰ ਇਹ ਪਤਾ ਵੀ ਇਹ ਪੰਜਾਹ ਤੋਂ ਸੱਠ ਤੋਂ ਉੱਤੇ ਉੱਤੇ ਹੋਣੀਆਂ ਚਾਹੀਦੀਆਂ, ਅੱਸੀ ਵੋਟਾਂ ਤੇ। ਇਹ ਵੀ ਮੈਂ ਸਮਝਦਾ ਵੀ ਜਿਹੜਾ ਕੰਪੀਟੀਸ਼ਨ ਚੱਲ ਰਿਹਾ ਸੀਗਾ, ਜਿਸ ਤਰ੍ਹਾਂ ਦਾ ਪੋਲੀਟੀਕਲ ਸਿਨੈਰੀਓ ਸ਼ਹਿਰ ਦੇ ਵਿੱਚ ਬਣਿਆ ਹੋਇਆ ਸੀ, ਜਿਸ ਤਰ੍ਹਾਂ ਦੇ ਬਾਰ ਦੇ ਇਸ ਇਲੈਕਸ਼ਨ ਦੇ ਵਿੱਚ ਪੋਲੀਟੀਕਲ ਲੋਕਾਂ ਨੇ ਇੰਟਰਫੀਅਰ ਕੀਤਾ, ਇਹ ਬਾਰ ਦੇ ਵਕੀਲਾਂ ਨੇ ਉਹਨਾਂ ਨੂੰ ਕਰਾਰਾ ਜਵਾਬ ਦਿੱਤਾ ਵੀ ਇਹ ਜਿਹੜੀ ਸਾਡੀ ਪਰਿਵਾਰਕ ਜਿਹੜੀ ਹੈ, ਇਹ ਸਾਡੀ ਪਰਿਵਾਰਿਕ ਚੋਣ ਹੈ, ਇਹਦੇ ਵਿੱਚ ਬਾਹਰਲੇ ਬੰਦੇ ਜਦੋਂ ਜਦੋਂ ਇੰਟਰਫੀਅਰ ਕਰਦੇ ਆ, ਬਾਹਰ ਦੇ ਵਕੀਲ ਸਾਡੇ ਵਕੀਲ ਉਹਨਾਂ ਨੂੰ ਹਮੇਸ਼ਾ ਮੂੰਹ ਤੋੜ ਜਵਾਬ ਦਿੰਦੇ ਆ। ਔਰ ਮੈਂ ਹਮੇਸ਼ਾ ਉਹਨਾਂ ਨੂੰ ਅੱਗੇ ਤੋਂ ਵੀ ਇਹ ਤਾਕੀਦ ਕਰਨੀ ਚਾਹੂੰਗਾ ਵੀ ਸਾਡੇ ਇਸ ਪਰਿਵਾਰਿਕ ਮਸਲੇ ਤੋਂ ਦੂਰ ਰਹਿ ਕੇ ਜਿਹਦੇ ਵੀ ਨਾਲ ਤੁਸੀਂ ਰਾਜਨੀਤੀ ਦੇ ਵਿੱਚ ਇਸ ਪਰਿਵਾਰ ਦੇ ਵਿੱਚ ਆਉਂਗੇ, ਔਰ ਤੁਹਾਨੂੰ ਜਿਹੜੇ ਆ ਹਮੇਸ਼ਾ ਹੀ ਹਾਰ ਦਾ ਮੂੰਹ ਦੇਖਣਾ ਪਊਗਾ।